ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਜਰਸੀ ਵੱਛੀਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਅੱਜ ਤੁਹਾਨੂੰ ਇੱਕ ਜਰਸੀ ਦਾ ਬਹੁਤ ਸੋਹਣਾ ਕੁਆਲਿਟੀ ਵਾਲਾ ਬੱਚਾ ਦਿਖਾਉਣੇ ਆ ਬਾਈ ਜੀ, ਜਿਹਦੇ ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਜੀ, ਇੰਚੀ ਇੰਚ ਦੇ ਉੱਪਰ ਦੇ ਥਣ ਆ। ਬੋਦੀ ਵਾਲੀ ਵੱਛੀ ਹੈ ਜੀ, ਬਿਲਕੁਲ ਛੋਟੇ ਕੰਨ ਆ। ਤੇ ਬਾਈ ਜੈਤੋ ਸ਼ਹਿਰ ਆਪਣਾ, ਜ਼ਿਲ੍ਹਾ ਫਰੀਦਕੋਟ ਆ ਜੀ। ਸਕਰੀਨ ਦੇ ਥੱਲੇ ਆਪਣਾ ਨੰਬਰ ਚੱਲ ਰਿਹਾ ਜੇ ਕਿਸੇ ਵੀਰ ਨੇ ਵੱਛੀ ਲੈਣੀ ਹੋਵੇ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਬਾਈ ਜੀ, ਜਿਹਨੇ ਜਰਸੀ ਬੱਚੇ ਲੈਣੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਸੋਹਣੀਆਂ ਸੋਹਣੀਆਂ ਜਰਸੀ ਵੱਛੀਆਂ ਬਾਈ ਆਪਣੇ ਕੋਲ ਹਰ ਵਕਤ ਹੁੰਦੀਆਂ। ਬੋਦੀ ਵਾਲੀ ਵੱਛੀ ਹੈ ਬਾਈ, ਡੂੰਘਾ ਮੱਥਾ, ਬਿਲਕੁਲ ਛੋਟੇ ਕੰਨ ਆ ਜੀ, ਬਹੁਤ ਸੋਹਣੀ ਫੇਸ ਕੁਆਲਿਟੀ ਵੱਛੀ ਦੀ, ਉੱਪਰੋਂ ਬਿਲਕੁਲ ਪੱਧਰ ਆ ਜੀ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਵੀ ਸੋਹਣੀਆਂ ਸੋਹਣੀਆਂ ਜਰਸੀ ਵੱਛੀਆਂ ਲੈਣ ਲਈ ਆਪਣਾ ਚੈਨਲ ਜ਼ਰੂਰ ਫੋਲੋ ਕਰ ਲਓ। ਧੰਨਵਾਦ ਦੋਸਤੋ।